ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਆਪਾਂ ਖੜ੍ਹੇ ਆ ਬੰਨ੍ਹ ਦੇ ਉੱਤੇ ਜੀ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਸਵੇਰੇ ਭੋਗ ਪਾਏ ਜਾਣਗੇ ਜੀ। ਅੱਜ ਤਰੀਕ ਹੋ ਗਈ ਆ, ਅੱਜ 11 ਤਰੀਕ ਆ ਜੀ, ਤੇ 12 ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਕਿਉਂਕਿ ਜਿਹੜਾ ਦਰਿਆ ਬੰਨ੍ਹ ਚੜ੍ਹਿਆ ਸੀ, ਸੁੱਖ ਸ਼ਾਂਤੀ ਵਾਸਤੇ ਰੱਖੇ ਗਏ ਸੀ। ਇੱਧਰ ਅਜੀਤ ਸਿੰਘ ਟੈਂਟ ਵਾਲੇ ਵੀਰ ਦਾ ਵੇਖੋ, ਸਾਰਾ ਪ੍ਰਬੰਧ ਇਹਨਾਂ ਵੱਲੋਂ ਕੀਤਾ ਜਾ ਰਿਹਾ। ਇੱਥੇ ਵੇਖ ਸਕਦੇ ਆ ਟੈਂਟ ਗੱਡ ਕੇ ਵੀਰ ਆ, ਟੈਂਟ ਗੱਡ ਰਹੇ ਆ ਜੀ, ਟੈਂਟ ਗੱਡ ਰਹੇ ਆ ਤੇ ਵੇਖੋ ਸੇਵਾ ਚੱਲ ਰਹੀ ਆ ਤੇ ਬੰਨ੍ਹ ਤੇ ਸਭਰਾ ਤੇ, ਤੇ ਸੰਗਤਾਂ ਫੁਲਕੇ ਪਾਣੀ ਛਕ ਰਹੀਆਂ ਤੇ ਭੈਣਾਂ ਸਾਡੀਆਂ ਫੁਲਕੇ ਲਾਹੁਣ ਡੀਆਂ, ਕੁਛ ਚਾਹ ਪਾਣੀ ਬਣਾ ਰਹੇ ਆ ਜੀ। ਦੇਖ ਸਕਦੇ ਆ ਕੋਈ ਭਾਂਡਿਆਂ ਦੀ ਸੇਵਾ ਆ, ਦੇਖ ਸਕਦੇ ਆ ਭੈਣਾਂ ਸਾਡੀਆਂ ਸੇਵਾ ਕਰ ਰਹੀਆਂ ਜੀ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਭਲੀ ਭੀਤ ਤੁਸੀਂ ਜਾਣਦੇ ਜੋ, ਐਤਕੀਂ ਇੱਕ ਮਹੀਨੇ ਤੋਂ ਜਿਹੜਾ ਪਾਣੀ ਚੜ੍ਹ ਕੇ ਲੋਕਾਂ ਦੀਆਂ ਫਸਲਾਂ ਖਰਾਬ ਕੀਤੀਆਂ, ਬੜਾ ਦੁੱਖ ਹੋਇਆ। ਬੜੀ ਦੂਰ ਤੱਕ ਲੋਕਾਂ ਭਰਾਵਾਂ ਨੂੰ ਮਾਰ ਪਈ। ਸਭਰਾ ਪਿੰਡ ਦੇ ਵੀ ਬੰਨ੍ਹ ਨੂੰ ਬਹੁਤ ਵੱਡੀ ਢਾਹ ਲੱਗੀ ਸੀ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਮਹਾਰਾਜ ਦੇ ਸ਼ੁਕਰਾਨੇ ਵਿੱਚ ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਮਿਹਰ ਕੀਤੀ ਗੁਰੂ ਮਹਾਰਾਜ ਨੇ। ਤੇ ਤਿੰਨ ਰੋਜ਼ ਤੋਂ, ਕੱਲ੍ਹ ਤੋਂ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ, ਜਿਨ੍ਹਾਂ ਦੇ ਸਵੇਰੇ 11 ਵਜੇ ਭੋਗ ਪਾਏ ਜਾਣੇ ਨੇ। ਸਾਰੀ ਸੰਗਤ ਨੂੰ ਬੇਨਤੀ ਹੈ, ਸੇਵਾਦਾਰਾਂ ਨੂੰ ਬੇਨਤੀ ਹੈ, ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਇੱਥੇ ਹੁੰਮ ਆ ਕੇ ਪਹੁੰਚਿਓ ਤੇ ਸੇਵਾ ਕਰਕੇ, ਜਲ ਪਾਣੀ ਵਰਤਾ ਕੇ ਆਇਆਂ ਸੱਜਣਾਂ ਨੂੰ ਜੀ ਆਇਆਂ। ਜਿਹੜੇ ਦਾਨੀਆਂ ਸੱਜਣਾਂ ਨੇ ਸੇਵਾ ਕੀਤੀ ਆ, ਮਹਾਰਾਜ ਉਹਨਾਂ ਦੀ ਵੀ ਚੜ੍ਹਦੀ ਕਲਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੀਂ। ਪੰਜਾਬ ਦੀ ਧਰਤੀ, ਹਿੰਦੁਸਤਾਨ ਦੀ ਧਰਤੀ ਉੱਤੇ ਜਿਨ੍ਹਾਂ ਨੇ ਵੀ ਹੱਥੀਂ ਸੇਵਾ ਕੀਤੀ, ਮਹਾਂਪੁਰਖਾਂ ਦਾ ਵੱਡਾ ਸਹਿਯੋਗ, ਜਥੇਬੰਦੀਆਂ ਦਾ ਵੱਡਾ ਸਹਿਯੋਗ, ਸੇਵਾਦਾਰਾਂ ਦਾ ਸਹਿਯੋਗ ਆ। ਠੀਕ ਸਵੇਰੇ 11 ਵਜੇ, 10:30 ਵਜੇ ਭੋਗ ਪੈਣਗੇ। ਉਹ ਭੋਗ ਤੋਂ ਸਮਝ ਲਓ ਬਾਅਦ 'ਚ ਟੁੱਟ ਲੰਗਰ ਸ਼ਾਮਾਂ ਤੱਕ ਚੱਲੂਗਾ। ਇੱਥੇ ਜੋ ਵੀ ਭੈਣ ਭਰਾ ਆ ਰਿਹਾ ਵਾ, ਹਿੱਸੇ ਪਾ ਰਹੇ ਨੇ, ਜਲ ਪਾਣੀ ਦੇ ਲੰਗਰ ਚੱਲਦੇ ਨੇ। ਹੁਣ ਵੀ 1-1:30 ਵਜੇ ਤੱਕ ਸ਼ਾਮਾਂ ਨੂੰ ਲੰਗਰ ਜਿਹੜਾ ਰਾਤ ਨੂੰ ਚੱਲਣਾ ਹੈ।
ਤੇ ਮੇਰੇ ਵੀਰ ਬਾਈਕਾਂ ਵਾਲਿਆਂ ਨੂੰ, ਲਾਗੇ ਸੱਜਣਾਂ ਨੂੰ ਬੇਨਤੀ ਆ ਵੀ ਆਓ ਆਪਾਂ ਸੇਵਾ ਕਰੀਏ। ਆਓ ਸੱਜਣਾਂ ਦੀ, ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਭਰਾਵਾਂ ਦਾ ਧੰਨਵਾਦ ਕਰੀਏ। ਤੇ ਸਵੇਰੇ ਮੇਰੇ ਵੀਰ ਜ਼ਰੂਰੀ ਹਾਜ਼ਰੀ ਭਰਿਓ, ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਿਓ ਗੁਰੂ ਗ੍ਰੰਥ ਸਾਹਿਬ ਦੇ। ਤੇ ਆਪਾਂ ਸ਼ੁਕਰਾਨਾ ਕਰੀਏ ਰੱਬ ਦਾ ਵੀ ਆਪਾਂ ਉਹ ਮਾਰ ਤੋਂ ਸੱਚੇ ਪਾਤਸ਼ਾਹ ਨੇ ਸਾਨੂੰ ਬਚਾ ਲਿਆ ਹੈ। ਮਹਾਰਾਜ ਕਿਰਪਾ ਕਰੇ ਗੁਰੂ ਗ੍ਰੰਥ ਸਾਹਿਬ ਦੇ ਅਗਾੜੀ, ਇਹੀ ਸਾਡੀ ਬੇਨਤੀ ਆ। ਮਹਾਰਾਜ, ਗੁਰੂ ਮਹਾਰਾਜ ਕਿਰਪਾ ਕਰ। ਦੂਸਰੀ ਗੱਲ ਬੇਨਤੀ ਇਹ ਗੱਲ ਦੀ ਆ, ਜਿਹੜਾ ਮੀਡੀਆ ਵਾ, ਇਹ ਚੌਥਾ ਥੰਮ੍ਹ ਆ ਸਾਡਾ, ਇਹ ਥੰਮ੍ਹ ਨੇ ਸਾਨੂੰ ਬਚਾਇਆ। ਜੇ ਅੱਜ ਮੀਡੀਆ ਨਾ ਹੁੰਦਾ ਤੇ ਹੋ ਸਕਦਾ ਵੀ ਸਾਡਾ ਨੁਕਸਾਨ ਹੋ ਜਾਂਦਾ। ਵੱਡਾ ਮੀਡੀਆ ਦਾ ਯੋਗਦਾਨ ਰਿਹਾ, ਜਿੱਥੇ ਰੱਬ ਨੇ ਵੀ ਮਿਹਰ ਕੀਤੀ, ਉੱਥੇ ਵੱਡਾ ਯੋਗਦਾਨ ਮੀਡੀਆ ਦਾ ਰਿਹਾ। ਜਿੰਨੇ ਵੀ ਸੱਜਣ ਮੇਰੇ ਭਰਾ ਮੀਡੀਆ ਵਾਲੇ ਆ, ਉਹਨਾਂ ਦੀ ਮਹਾਰਾਜ ਲੰਮੀ ਉਮਰ ਕਰੇ ਤੇ ਉਹਨਾਂ ਦੀ ਤਰੱਕੀ ਬਖਸ਼ੇ ਸੱਚੇ ਪਾਤਸ਼ਾਹ, ਹਰ ਸਲਾਮਤ ਰੱਖੇ ਮਹਾਰਾਜ ਨੂੰ। ਗੁਰੂ ਗ੍ਰੰਥ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹ ਜੀ ਵਾਹ। ਬੜੀ ਵਧੀਆ ਗੱਲ ਕੀਤੀ ਬਾਬਾ ਸਾਰਜ ਸਿੰਘ ਨੇ ਜੀ। ਹਰ ਇੱਕ ਤੇ ਵਾਹਿਗੁਰੂ ਮਿਹਰ ਰੱਖੇ, ਕਿਉਂਕਿ ਸੋਸ਼ਲ ਮੀਡੀਆ ਤੇ ਪੱਤਰਕਾਰ ਭਾਈਚਾਰਾ ਜਿਹੜਾ ਬੜਾ ਵਾਕਿਆ ਹੀ ਚੌਥਾ ਥੰਮ੍ਹ ਆ ਜੀ। ਸੰਗਤਾਂ ਨੂੰ ਬੇਨਤੀ ਕੀਤੀ ਤੇ ਸੰਗਤਾਂ ਦੇ ਹੜ੍ਹ ਆ ਗਏ। ਤੇ ਜੇ ਤੋੜੇ ਭਰ ਕੇ ਮਿੱਟੀ ਦੇ, ਆਪਾਂ ਕਿਹਾ ਸੰਗਤਾਂ ਨੇ ਤੋੜੇ ਭਰ ਭਰ ਟਰਾਲੇ, 15-15, 20-20 ਟਰਾਲੇ ਆਪੋ ਆਪਣੇ ਪਿੰਡੋਂ ਲੈ ਕੇ ਪਹੁੰਚੇ, ਬੜੇ ਵੱਡੀ ਗੱਲ ਆ ਜੀ। ਤੇ ਇੱਧਰ ਫੁਲਕਿਆਂ ਲੰਗਰ ਚੱਲ ਰਿਹਾ, ਪੰਗਤਾਂ ਵਿੱਚ ਛਕ ਰਹੀਆਂ ਸੰਗਤਾਂ ਤੇ ਚਾਹ ਪਾਣੀ ਵੀ ਰੱਖਿਆ ਹੋਇਆ ਜੀ। ਬੜਾ ਸਹਿਯੋਗ ਆ ਸੰਗਤਾਂ ਦਾ ਜੀ। ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਸਵੇਰੇ ਇੱਥੇ ਦਰਸ਼ਨ ਦਿਓ। ਇੱਧਰ ਅਜੀਤ ਸਿੰਘ ਟੈਂਟ ਵਾਲਾ ਵੀਰ, ਉਹਨਾਂ ਦਾ ਟੈਂਟ ਦਾ ਵੇਖੋ ਪੂਰਾ ਜਿਹਾ ਪ੍ਰਬੰਧ ਕੀਤਾ ਜਾ ਰਿਹਾ ਉਹਨਾਂ ਵੱਲੋਂ, ਅਜੀਤ ਸਿੰਘ ਹੋਣਾਂ ਵੱਲੋਂ। ਸਰਦਾਰ ਜੀ, ਆਪਣਾ ਲੱਗ ਰਿਹਾ ਟੈਂਟ ਜੀ?
ਹਾਂਜੀ, ਹਾਂਜੀ, ਕਰੀਏ ਟੈਂਟ ਲਾਈਏ, ਸਵੇਰੇ ਮਹਾਰਾਜ ਦੇ ਸ਼ੁਕਰਾਨਾ ਕਰਨ ਵਾਸਤੇ ਪ੍ਰੋਗਰਾਮ ਚੱਲ ਰਿਹਾ।
ਬਿਲਕੁਲ ਜੀ, ਬਿਲਕੁਲ।
ਤੇ ਬੜੀ ਵੱਡੀ ਗਿਣਤੀ ਸੰਗਤ ਆਊ, ਜਿਨ੍ਹਾਂ ਨੇ ਸੇਵਾ ਕੀਤੀ ਆ, ਬਹੁਤ ਜ਼ਿਆਦੀ ਆ। ਜਿੱਥੋਂ ਤਾਈਂ ਵੀ ਆਵਾਜ਼ ਜਾਂਦੀ, ਸਾਰੀਆਂ ਸੰਗਤਾਂ ਆਉਣ ਤੇ ਮਹਾਰਾਜ ਸ਼ੁਕਰਾਨਾ ਕਰੀਏ ਸੱਚੇ ਪਾਤਸ਼ਾਹ ਦੇ। ਅਖੰਡ ਪਾਠ ਸਾਹਿਬ ਚੱਲਦੇ, ਸਵੇਰੇ ਭੋਗ ਪੈਣੇ ਆ। ਤੇ ਸਭ ਸੰਗਤਾਂ ਹੁੰਮ ਹੁਮਾ ਕੇ ਆਉਣ, ਸਭਰਾਵਾਂ ਦੀਆਂ ਵੀ ਤੇ ਲਾਗੇ ਬੰਨੇ ਦੀਆਂ ਵੀ, ਜਿੱਥੋਂ ਤਾਈਂ ਦੂਰ ਤੱਕ।
ਵਾਹ ਜੀ ਵਾਹ।
ਮਹਾਰਾਜ ਦਾ।
ਧੰਨਵਾਦ ਜੀ। ਇਹ ਆ ਸਾਡੇ ਵੀਰ, ਬਹੁਤ ਵਧੀਆ ਸੁਭਾਅ ਤੇ ਚੜ੍ਹਦੀ ਕਲਾ। ਵੇਖੋ, ਕਦੇ ਵੀ ਵਾਧਾ ਘਾਟਾ ਕੋਈ ਛੋਟੇ ਮੋਟੀ ਗੱਲ ਵੀ ਇਹ ਨਹੀਂ ਗੱਲ, ਮਾਨ ਤਾਨ ਪੂਰਾ ਕਰਦੇ ਆ ਵੀ ਇਹ ਨਹੀਂ ਨਿਰਾ ਪੈਸੇ ਨਾਲ ਹੀ ਪਿਆਰ ਆ, ਪੈਸੇ ਦੀ ਗੱਲ ਬਾਅਦ ਚ, ਤੇ ਹਰ ਇੱਕ ਦੇ ਨਾਲ ਪਿਆਰ ਰੱਖਦੇ ਆ ਜੀ। ਜਿੱਥੇ ਕੋਈ ਵੀ ਗੱਲ ਹੁੰਦੀ ਆ ਤੇ ਵੇਖੋ ਹੁਣ ਉਹਨਾਂ ਦਾ ਟੈਂਟ ਇੱਥੇ ਗੱਡਿਆ ਜਾ ਰਿਹਾ ਜੀ ਤੇ ਸੰਗਤਾਂ ਦਾ ਸ਼ੁਕਰਾਨਾ ਕਰਦੇ ਆ ਜੀ। ਜਿਹੜੇ ਜਿਹੜੇ ਵੀਰ ਟਰਾਲੀਆਂ ਭਰ ਭਰ ਕੇ ਜਾਂ ਉਂਝ ਸੇਵਾ ਵਾਸਤੇ ਇੱਥੇ ਪਹੁੰਚਦੇ ਰਹੇ ਆ ਜੀ, ਉਹਨਾਂ ਦਾ ਸ਼ੁਕਰਾਨਾ ਕਰਦੇ ਆ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਤੇ ਵੱਧ ਤੋਂ ਵੱਧ ਸੰਗਤ ਸਵੇਰੇ ਭਾਊ ਜੀ ਇੱਥੇ ਬੰਨ੍ਹ ਤੇ ਸਭਰਾ ਤੇ ਪਹੁੰਚੇ। 12 ਤਰੀਕ ਨੂੰ ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।